ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਬੱਚਿਓ, ਆਪਾਂ ਨੂੰ ਹਰ ਰੋਜ਼ ਗੁਰੂ ਤੇਗ ਬਹਾਦਰ ਜੀ ਦੇ ਨਾਲ ਸੰਬੰਧਿਤ ਪ੍ਰਸ਼ਨ ਹੁੰਦੇ ਨੇ। ਅੱਜ ਵੀ ਬੱਚਿਓ ਪ੍ਰਸ਼ਨ ਸੀ ਜੋ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਹੀ ਹਾਂ। ਉਮੀਦ ਕਰਦੀ ਹਾਂ ਬੱਚਿਓ, ਤੁਸੀਂ ਇਹਨਾਂ ਨੂੰ ਕਾਪੀ ਦੇ ਉੱਪਰ ਲਿਖੋਗੇ ਤੇ ਯਾਦ ਵੀ ਕਰੋਗੇ। ਪਹਿਲਾ ਪ੍ਰਸ਼ਨ ਹੈ, ਗੁਰੂ ਤੇਗ ਬਹਾਦਰ ਜੀ ਦਾ ਜਨਮ ਕਦੋਂ ਹੋਇਆ? ਇਸ ਦਾ ਉੱਤਰ ਹੈ ਸੋਲਾਂ ਸੋਲਾਂ ਸੌ ਇੱਕੀ ਈਸਵੀ। ਪ੍ਰਸ਼ਨ ਨੰਬਰ ਦੋ, ਗੁਰੂ ਜੀ ਦੇ ਬਚਪਨ ਦਾ ਨਾਮ ਕੀ ਸੀ? ਇਸ ਦਾ ਉੱਤਰ ਹੈ ਬੱਚਿਓ, ਤਿਆਗਮੱਲ। ਪ੍ਰਸ਼ਨ ਨੰਬਰ ਤਿੰਨ, ਗੁਰੂ ਤੇਗ ਬਹਾਦਰ ਜੀ ਦੇ ਪਿਤਾ ਜੀ ਕੌਣ ਸਨ? ਇਸ ਦਾ ਉੱਤਰ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਪ੍ਰਸ਼ਨ ਨੰਬਰ ਚਾਰ, ਗੁਰੂ ਜੀ ਦਾ ਵਿਆਹ ਕਿਸ ਸਾਲ ਹੋਇਆ? ਇਸ ਦਾ ਉੱਤਰ ਹੈ ਬੱਚਿਓ, ਸੋਲਾਂ ਸੌ ਤੇਤੀ ਈਸਵੀ। ਪ੍ਰਸ਼ਨ ਨੰਬਰ ਪੰਜ, ਕਰਤਾਰਪੁਰ ਦੀ ਲੜਾਈ ਕਦੋਂ ਹੋਈ? ਇਸ ਦਾ ਉੱਤਰ ਹੈ ਪੁੱਤਰੋ, ਸੋਲਾਂ ਸੌ ਪੈਂਤੀ ਈਸਵੀ। ਪ੍ਰਸ਼ਨ ਨੰਬਰ ਛੇ, ਤੇਗ ਬਹਾਦਰ ਦੀ ਉਪਾਧੀ ਗੁਰੂ ਗੁਰੂ ਜੀ ਨੂੰ ਕਿਸ ਯੁੱਧ ਵਿੱਚ ਬਹਾਦਰੀ ਦਿਖਾਉਣ ਤੇ ਮਿਲੀ? ਇਸ ਦਾ ਉੱਤਰ ਹੈ ਬੱਚਿਓ, ਕਰਤਾਰਪੁਰ ਦੀ ਲੜਾਈ। ਪ੍ਰਸ਼ਨ ਨੰਬਰ ਸੱਤ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਗੁਰੂ ਜੀ ਕਿੱਥੇ ਨਿਵਾਸ ਕਰਨ ਲੱਗੇ? ਇਸ ਦਾ ਉੱਤਰ ਹੈ ਬਾਬਾ ਬਕਾਲਾ। ਪ੍ਰਸ਼ਨ ਨੰਬਰ ਅੱਠ, ਗੁਰੂ ਤੇਗ ਬਹਾਦਰ ਜੀ ਨੇ ਬਾਬਾ ਬਕਾਲੇ ਵਿਖੇ ਲਗਭਗ ਕਿੰਨੇ ਸਾਲ ਭਗਤੀ ਕੀਤੀ? ਇਸ ਦਾ ਉੱਤਰ ਹੈ ਬੱਚੋ, ਬਾਈ ਸਾਲ। ਪ੍ਰਸ਼ਨ ਨੰਬਰ ਨੌਂ, ਗੁਰੂ ਤੇਗ ਬਹਾਦਰ ਜੀ ਨੂੰ ਗੁਰਗੱਦੀ ਕਦੋਂ ਮਿਲੀ? ਇਸ ਦਾ ਉੱਤਰ ਹੈ ਬੱਚੋ, ਸੋਲਾਂ ਸੌ ਚੌਂਹਠ ਈਸਵੀ। ਪ੍ਰਸ਼ਨ ਨੰਬਰ ਦਸ, ਕਿਹੜੇ ਵਿਅਕਤੀ ਨੇ ਗੁਰੂ ਲਾਧੋ ਰੇ ਕਹਿ ਕੇ ਗੁਰੂ ਜੀ ਨੂੰ ਪ੍ਰਗਟ ਕੀਤਾ? ਇਸ ਦਾ ਉੱਤਰ ਹੈ ਪੁੱਤਰੋ, ਮੱਖਣ ਸ਼ਾਹ ਲੁਬਾਣਾ। ਪ੍ਰਸ਼ਨ ਨੰਬਰ ਗਿਆਰਾਂ, ਕਿੰਨੇ ਵਿਅਕਤੀਆਂ ਨੇ ਬਾਬਾ ਬਕਾਲੇ ਵਿੱਚ ਗੁਰੂ ਹੋਣ ਦਾ ਦਾਅਵਾ ਕੀਤਾ ਸੀ? ਇਸ ਦਾ ਉੱਤਰ ਹੈ ਬਾਈ। ਪ੍ਰਸ਼ਨ ਨੰਬਰ ਬਾਰਾਂ, ਧੀਰਮੱਲ ਦੀ ਈਰਖਾ ਕਾਰਨ ਗੁਰੂ ਜੀ ਨੂੰ ਕਿਹੜਾ ਅਸਥਾਨ ਛੱਡਣਾ ਪਿਆ? ਇਸ ਦਾ ਹੈ ਉੱਤਰ ਬੱਚਿਓ, ਅੰਮ੍ਰਿਤਸਰ। ਪ੍ਰਸ਼ਨ ਨੰਬਰ ਤੇਰਾਂ, ਗੁਰੂ ਜੀ ਨੇ ਮਾਖੋਵਾਲ ਵਿਖੇ ਕਿਹੜਾ ਨਗਰ ਵਸਾਇਆ? ਇਸ ਦਾ ਉੱਤਰ ਹੈ ਚੱਕ ਨਾਨਕੀ, ਜੋ ਕਿ ਬੱਚੋ ਅੱਜ ਕੱਲ ਅਨੰਦਪੁਰ ਸਾਹਿਬ ਬਣਿਆ ਹੋਇਆ, ਅਨੰਦਪੁਰ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ। ਪ੍ਰਸ਼ਨ ਨੰਬਰ ਚੌਦਾਂ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਦੋਂ ਹੋਇਆ? ਇਸ ਦਾ ਉੱਤਰ ਹੈ ਬੱਚਿਓ, ਸੋਲਾਂ ਸੌ ਛਿਆਹਠ ਈਸਵੀ। ਪ੍ਰਸ਼ਨ ਨੰਬਰ ਪੰਦਰਾਂ, ਗੁਰੂ ਜੀ ਨੇ ਸਿੱਖੀ ਦਾ ਪ੍ਰਚਾਰ ਕਰਨ ਲਈ ਕਿਹੜੇ ਪੂਰਬੀ ਪ੍ਰਾਂਤਾਂ ਦੀ ਯਾਤਰਾ ਕੀਤੀ? ਇਸ ਦਾ ਉੱਤਰ ਹੈ ਬੰਗਾਲ, ਬਿਹਾਰ ਅਤੇ ਅਸਾਮ। ਪ੍ਰਸ਼ਨ ਸੋਲ੍ਹਵਾਂ, ਔਰੰਗਜ਼ੇਬ ਦੇ ਜ਼ੁਲਮਾਂ ਤੋਂ ਤੰਗ ਆ ਕੇ ਕਿਸ ਕੌਮ ਦੇ ਲੋਕ ਗੁਰੂ ਜੀ ਅੱਗੇ ਫਰਿਆਦ ਕਰਨ ਆਏ? ਇਸ ਦਾ ਉੱਤਰ ਹੈ ਬੱਚਿਓ, ਕਸ਼ਮੀਰੀ ਪੰਡਤ। ਪ੍ਰਸ਼ਨ ਨੰਬਰ ਸਤਾਰਾਂ, ਗੁਰੂ ਤੇਗ ਬਹਾਦਰ ਜੀ ਨੇ ਗੁਰਗੱਦੀ ਦੀ ਜ਼ਿੰਮੇਵਾਰੀ ਕਿਸ ਨੂੰ ਸੌਂਪੀ? ਇਸ ਦਾ ਉੱਤਰ ਹੈ ਬੱਚਿਓ, ਗੋਬਿੰਦ ਰਾਏ, ਜੋ ਕਿ ਬੱਚਿਓ ਗੁਰੂ ਗੋਬਿੰਦ ਸਿੰਘ ਜੀ ਬਾਅਦ ਵਿੱਚ ਉਹਨਾਂ ਦੇ ਨਾਂ ਨਾਲ ਸਿੰਘ ਲਾ ਲਿਆ ਸੀ ਬੱਚਿਓ। ਪਹਿਲਾਂ ਉਹ ਗੋਬਿੰਦ ਰਾਏ ਸੀ, ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ। ਗੁਰੂ ਜੀ ਨੂੰ ਕਦੋਂ ਗ੍ਰਿਫਤਾਰ ਕੀਤਾ ਗਿਆ? ਇਸ ਦਾ ਉੱਤਰ ਹੈ ਜੁਲਾਈ ਸੋਲਾਂ ਸੌ ਪਚੱਤਰ ਈਸਵੀ। ਗੁਰੂ ਜੀ ਨੂੰ ਸ਼ਹੀਦੀ ਲਈ ਕਿਹੜੇ ਸ਼ਹਿਰ ਲਿਜਾਇਆ ਗਿਆ? ਇਸ ਦਾ ਉੱਤਰ ਹੈ ਪੁੱਤਰੋ, ਦਿੱਲੀ।
ਪ੍ਰਸ਼ਨ ਵੀਹਵਾਂ, ਗੁਰੂ ਜੀ ਨੇ ਤੇ ਗੁਰੂ ਜੀ ਦੇ ਤਿੰਨ ਸਾਥੀ ਭਾਈ ਮਤੀ ਦਾਸ, ਭਾਈ ਦਿਆਲਾ ਅਤੇ ਭਾਈ ਸਤੀ ਦਾਸ ਕਿੱਥੇ ਸ਼ਹੀਦ ਹੋਏ ਸੀ? ਇਸ ਦਾ ਉੱਤਰ ਹੈ ਦਿੱਲੀ। ਪ੍ਰਸ਼ਨ ਇੱਕੀ, ਗੁਰੂ ਜੀ ਨੇ ਕਿਸ ਦੀ ਰੱਖਿਆ ਲਈ ਕੁਰਬਾਨੀ ਦਿੱਤੀ? ਇਸ ਦਾ ਉੱਤਰ ਹੈ ਧਰਮ ਦੀ ਰੱਖਿਆ। ਪੱਚੀ ਪ੍ਰਸ਼ਨ ਨੇ ਬੱਚਿਓ, ਧਰਮ ਦੀ ਰੱਖਿਆ। ਪ੍ਰਸ਼ਨ ਬਾਈਵਾਂ, ਗੁਰੂ ਤੇਗ ਬਹਾਦਰ ਜੀ ਕਦੋਂ ਸ਼ਹੀਦ ਹੋਏ? ਇਸ ਦਾ ਉੱਤਰ ਹੈ ਚੌਵੀ ਨਵੰਬਰ ਸੋਲਾਂ ਸੌ ਪਚੱਤਰ ਈਸਵੀ। ਪ੍ਰਸ਼ਨ ਨੰਬਰ ਤੇਈ, ਗੁਰੂ ਜੀ ਦੀ ਸ਼ਹੀਦੀ ਕਿਹੜੇ ਥਾਂ ਤੇ ਹੋਈ? ਇਸ ਦਾ ਉੱਤਰ ਹੈ ਬੱਚਿਓ, ਚਾਂਦਨੀ ਚੌਂਕ, ਦਿੱਲੀ। ਪ੍ਰਸ਼ਨ ਨੰਬਰ ਚੌਵੀ, ਸ਼ਹੀਦੀ ਦੇ ਸਮੇਂ ਬਿਕਰਮੀ ਸੰਮਤ ਕਿਹੜਾ ਸੀ? ਇਸ ਦਾ ਉੱਤਰ ਹੈ ਸਤਾਰਾਂ ਸੌ ਬੱਤੀ ਬਿਕਰਮੀ। ਪ੍ਰਸ਼ਨ ਨੰਬਰ ਪੱਚੀ ਲਾਸਟ, ਭਾਈ ਮਤੀ ਦਾਸ ਜੀ ਨੂੰ ਕਿਸ ਤਰ੍ਹਾਂ ਸ਼ਹੀਦ ਕੀਤਾ ਗਿਆ? ਇਸ ਦਾ ਉੱਤਰ ਹੈ ਆਰੇ ਨਾਲ ਚੀਰ ਕੇ। ਇਹ ਸੀ ਬੱਚਿਓ ਆਪਣੇ ਪੱਚੀ ਪ੍ਰਸ਼ਨ ਜੋ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਉਮੀਦ ਕਰਦੀ ਹਾਂ ਬੱਚਿਓ, ਤੁਸੀਂ ਇਹਨਾਂ ਨੂੰ ਜ਼ਰੂਰ ਯਾਦ ਕਰੋਗੇ ਤੇ ਕਾਪੀ ਦੇ ਉੱਪਰ ਵੀ ਲਿਖੋਗੇ। ਤੇ ਅਧਿਆਪਕ ਸਾਥੀਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਬੱਚੇ ਪ੍ਰਸ਼ਨਾਂ ਦੇ ਉੱਤਰ ਦੇ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।